ਨੇ ਲਾਰਿਆਂ ਤੋਂ ਬਿਨਾ ਰਾਜੇ ਬੜਿੰਘੋਰਾ ਨੇ ਇਹਨਾਂ ਨੇ ਆ ਬੀਜਪੀ ਵਾਲਾ ਮਨਪ੍ਰੀਤ ਬਾਦਲ ਨੇ ਕੱਖ ਨਹੀਂ ਕੀਤਾ ਜੀ ਪੰਜ ਵਾਰੀਆਂ ਇਸ ਇਲਾਕੇ ਚੋਂ ਮੁੱਖ ਮੰਤਰੀ ਰਹਲੇ ਵਿੱਤ ਮੰਤਰੀ ਰਹਲੇ ਆਪ ਦਾ ਤਾਂ ਭਾਵੇਂ ਬਹੁਤ ਕੁਝ ਕਰ ਲਿਆ ਹੋਵੇ ਪਰ ਲੋਕਾਂ ਦਾ ਨਹੀਂ ਕੀਤਾ ਜੀ ਕਿਉਂਕਿ ਕਦੇ ਸੋਚਿਆ ਹੀ ਨਹੀਂ ਲੋਕਾਂ ਬਾਰੇ ਆਪਦੇ ਬਾਰੇ ਸੋਚਣਾ ਬਸ ਆਪਦੇ ਬਾਰੇ ਸੋਚਣਾ ਆਪੇ ਮੈਂ ਰੱਜੀ ਪੁੱਜੀ ਆਪੇ ਮੇਰੇ ਬੱਚੇ ਜੀਣ ਉਹ ਗੱਲ ਹੈ ਮੈਨੂੰ ਤਾਂ ਇਹ ਸੀਗਾ ਕਿ ਗਿੱਦੜਵਾਹ ਦੇ ਇਲਾਕੇ ਦਾ ਤਰੱਕੀ ਇੰਨੀ ਹੋ ਗਈ ਹੋਣੀ ਐ ਇਸੇ ਕਰਕੇ ਰਾਜਾ ਬਡਿੰਗ ਕਦੇ ਮੇਰੇ ਕੋਲ ਅਰਜੀ ਲੈ ਕੇ ਨਹੀਂ ਆਇਆ ਕੋਈ ਕੋਈ ਕਿਸੇ ਪਿੰਡ ਦੀ ਜਾਂ ਕਿਸੇ ਕੋਈ ਕੋਈ ਕੰਮ ਦੀ ਤਾਂ ਆ ਕੇ ਹੁਣ ਪਤਾ ਲੱਗਿਆ ਸਿਰਫ ਤਾਂ ਹੋਇਆ ਹੀ ਕੱਖ ਨਹੀਂ ਮੈਂ ਕਿਹਾ ਵੀ ਆਇਆ ਕਿਉਂ ਨਹੀਂ ਕਹਿੰਦੇ ਜੀ ਤਾਂ ਨਹੀਂ ਜਾਂਦਾ ਸੀ ਉਹ ਕਹਿੰਦਾ ਭਗਵੰਤ ਮਾਨ ਦੀ ਚੜਾਈ ਹੋ ਜੂ ਮੈਂ ਕਿਹਾ ਮੇਰੀ ਚੜਾਈ ਤਾਂ 17.5 ਸਾਲ ਦੇ ਦੀ ਹੋ ਗਈ ਸੀ ਆਪਦੇ ਨਾਂ ਦਾ ਲਾਲੀ ਪੱਥਰ ਲੋਕਾਂ ਤੋਂ ਕਿਉਂ ਬਦਲੇ ਲੈਣਾ ਹੈ ਭਾਈ ਜਦੋਂ ਮੈਂ ਪੈਸੇ ਦੇਣ ਨੂੰ ਤਿਆਰ ਆ ਮੈਂ ਕੋਈ ਇਹ ਨਹੀਂ ਦੇਖਦਾ ਕੋਈ ਵਿਰੋਧੀ ਪਾਰਟੀ ਦਾ ਐਮਐਲਏ ਜਾਂ ਕੋਈ ਮੈਂ ਕਿਹਾ ਪੈਸੇ ਤਾਂ ਲੋਕਾਂ ਕੋਲ ਹੀ ਜਾਣਗੇ ਨਾ ਮਜਾਲ ਆ ਮਾਂ ਦਾ ਪੁੱਤ ਕਦੇ ਆਇਆ ਹੋਵੇ ਮੇਰੇ ਕੋਲੇ ਵੀ ਆਹ ਕੰਮ ਕਰ ਦਿਓ ਜੀ ਪਿੰਡਾਂ ਦਾ ਨਾ ਤੋਨੂ ਕਹੀ ਜਾਂਦਾ ਕੋ 2.5 ਸਾਲ ਰਹਿ ਗਏ ਬਸ ਉਦੋਂ ਪਹਿਲਾਂ ਕਹੀ ਗਿਆ ਜਦੋਂ 12 ਚ ਬਣੇ 5 ਸਾਲ ਭਾਈ ਇਹਨਾਂ ਦੀ ਸਰਕਾਰ ਐ ਮੈਂ ਕੀ ਕਰਾਂ 17 ਵੇਲੇ ਕੈਪਟਨ ਨਾਲ ਕੈਪਟਨ ਬਣ ਵੀ ਗਈ ਸੀਗੀ ਸਰਕਾਰ ਉਦੋਂ ਨਹੀਂ ਕੁਝ ਕੀਤਾ ਹੁਣ ਕਦੋਂ ਕਰਨਾ ਫਿਰ ਪੀੜ੍ਹੀਆਂ ਬਦਲ ਗਈਆਂ ਲੋਕਾਂ ਦੇ ਹਾਲਾਤ ਬਦਲ ਗਏ ਤੇ ਫਿਰ ਕਦੋਂ ਕਰੋਗੇ 77 ਸਾਲ ਹੋ ਗਏ 77 ਸਾਲ ਹੋ ਗਏ ਦੇਸ਼ ਨੂੰ ਯਾਦ ਹੋ ਇਹਨੂੰ ਅਮਰੀਕਾ ਵਾਲੇ ਮੰਗਲਗਰਾਹ ਤੇ ਪਲਾਟ ਕੱਟਣ ਨੂੰ ਫਿਰਦੇ ਸਾਥੋਂ ਕਿਧੜ ਬਾਹੇ ਦੇ ਸੀਵਰੇਜ ਵਾਲੇ ਟੱਕਣ ਨਹੀਂ ਪੂਰੇ ਹੋਏ ਹਜੇ ਉੱਥੇ ਖੜੇ ਆ ਟੋਪਿਆਂ ਤੇ ਉੱਥੇ ਖੜੇ ਆ ਹਜੇ ਹੋ ਨਹੀਂ ਦਿੰਦੇ ਯਾਰ ਨਾ ਕਹਿੰਦੇ ਇਹਨਾਂ ਨੂੰ ਪੜਾਉਣਾ ਨਹੀਂ ਪਤਾ ਹੈ ਇਹ ਆਮ ਲੋਕਾਂ ਦੇ ਬੱਚਿਆਂ ਨੂੰ ਪੜਾਉਣਾ ਨਹੀਂ ਚਾਹੁੰਦੇ ਦੁੱਦੇ ਵਾਲਿਓ ਐਡੇ ਪਾਪੀ ਨੇ ਇਹਨਾਂ ਨੂੰ ਪਤਾ ਹੈ ਜੇ ਗਰੀਬਾਂ ਦੇ ਬੱਚੇ ਪੜ੍ਹ ਗਏ ਨਾ ਨੌਕਰੀ ਮਿਲ ਜੂ ਜੇ ਨੌਕਰੀ ਮਿਲ ਗਈ ਅਫਸਰ ਬਣ ਗਏ ਇਹ ਘਰਾਂ ਦੀਆਂ ਗਰੀਬੀਆਂ ਚੱਕ ਦੇਣਗੇ ਤੇ ਜੇ ਘਰਾਂ ਦੀਆਂ ਗਰੀਬੀਆਂ ਚੱਕੀਆਂ ਗਈਆਂ ਫਿਰ ਇਹਨਾਂ ਦੇ ਮਹਿਲਾ ਮੂਰੇ ਤੜਕੀ ਤੜਕੀ ਅਰਜ਼ੀਆਂ ਲੈ ਕੇ ਹੱਥ ਬੰਨ ਕੇ ਲੈਣਾ ਲਾ ਕੇ ਕੌਣ ਖੜੂਗਾ ਆ ਸੱਪ ਹੈ ਬਸ ਆ ਸੱਪ ਹੈ ਇਹਨਾਂ ਦਾ ਬਸ ਆ ਸੱਪ ਹੈ ਇਹਨਾਂ ਦਾ ਕਹਿੰਦੇ ਵਾ ਅਸੀਂ ਆ ਗਏ ਅਸੀਂ ਹੀ ਰਹਿਾਂਗੇ ਹੋਰ ਨਾ ਕੋਈ ਆ ਜਾਏ ਆਵਦੇ ਹੀ ਆਵਦੇ ਹੀ ਆਉਣ ਸਾਰੇ ਆਵਦੇ ਹੀ ਆਪਾਂ ਚ ਸੈਟਿੰਗ ਚੰਗੀ ਹੋ ਗਈ ਸੀ ਕਹਿੰਦੇ ਇੱਕ ਵਾਰ ਤੂੰ ਆਇਆ ਕਰ ਗਿਆ ਇੱਕ ਵਾਰ ਮੈਂ ਆਇਆ ਕਰੂੰ ਲੋਕਾਂ ਕੋਲੇ ਹੋਰ ਕੋਈ ਰਾਹ ਨਹੀਂ ਜੇ ਤੂੰ ਆ ਗਿਆ ਤੂੰ ਮੈਨੂੰ ਕੁਛ ਨਾ ਕਹਿਆ ਕਰੀਂ ਜੇ ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ ਹੋਰ ਕੋਈ ਆਉਂਦਾ ਨਹੀਂ ਇਹਨਾਂ ਨੂੰ ਕਿਹੜਾ ਪਤਾ ਸੀ ਵੀ ਸਤੌਜ ਵਾਲਾ ਮਿੰਦਰ ਮਾਸਟਰ ਦਾ ਮੁੰਡਾ ਵੀ ਉਹਦੇ ਉਹਦੇ ਵੀ ਰੋਟੀ ਖਾਂਦਾ ਉਹ ਵੀ ਉਹਦੇ ਵੀ ਉਹਦੇ ਕਿਸਮਾ ਚਲੇ ਕੁਝ ਲਿਖਿਆ ਹੋਊਗਾ ਆ ਗਏ ਤੇ ਹੁਣ ਡਰੇ ਫਿਰਦੇ ਨੇ ਮੇਰਾ ਨਾਂ ਲੈ ਦੋ ਚੰਗਾੜ ਮਾਰ ਰੇ ਨਾ ਮੈਂ ਮੈਂ ਦੱਸੋ ਕੀ ਕਹਿੰਦਾ ਇਹਨਾਂ ਨੂੰ ਮੈਂ ਸੱਚ ਬੋਲ ਪੈਣਾ ਅਸਲ 'ਚ ਸੱਚ ਬੋਲਦਾ ਮੈਂ ਤਾਂ ਕਰਕੇ ਡਰਦੇ ਆ ਵੀਰੋ ਸੱਚ ਤੋਂ ਚੱਲਦੇ ਆ ਇਹ ਔਰ ਮੈਂ ਇਹਨਾਂ ਦੇ ਪੇਤ ਜਾਣਦਾ ਉਹ ਪਹਿਲਾਂ ਤੋਂ ਜਾਣਦਾ ਕਿਸ ਤਾਂ ਵੇਲੇ ਤੋਂ ਮੈਂ ਹਾਰੇ ਦੇ ਪੇਤ ਜਾਣਦਾ ਵੀ ਕੀ ਨੇ ਇਹ ਅੰਦਰੋਂ ਅੰਦਰੋਂ ਕੀ ਦੇ ਉਹ ਮੈਂ ਦੱਸ ਦੇਣਾ ਲੋਕਾਂ ਨੂੰ ਆ ਭਰਕਾ ਦੱਸ ਵੀਰੋ ਨਹੀਂ ਜਿੱਤਿਆ ਗਿੱਦੜਵਾਇਓ ਮਨਪ੍ਰੀਤ ਬਾਦਲ ਬਠਿੰਡੇ ਜਾਵੜੇ ਕਾਂਗਰਸ ਬਲ ਜਾਵੜਿਆ ਕਾਂਗਰਸ ਚ ਐਮਪੀ ਲੜਿਆ ਉਹ ਨਹੀਂ ਜਿੱਤਿਆ ਫਿਰ ਜਿੱਤ ਗਿਆ ਵਿੱਤ ਮੰਤਰੀ ਬਣ ਗਿਆ ਫੇਰ ਨਹੀਂ ਬੜਿਆ ਗਿੱਦੜਵਾਇ ਜਦੋਂ ਜਗਰੂਪ ਗਿੱਲ ਨੇ ਸਾਡੇ ਆਮ ਆਦਮੀ ਪਾਰਟੀ ਦੇ 64000 ਵੋਟਾਂ ਤੇ ਜ਼ਮਾਨਤ ਜਬਤ ਕਰਕੇ ਮਾਂਝਿਆ ਹੁਣ ਆ ਗਿਆ ਇੱਥੇ ਕਹਿੰਦਾ ਮੈਨੂੰ ਤਾਂ ਸੁਪਨੇ ਹੀ ਚਾਉਣੇ ਹੁਣ ਤੁਸੀਂ ਉਹ ਆਉਣਗੇ ਸੁਪਨੇ ਚ ਤਾਂ ਹੁਣ ਹੋਰ ਕੌਣ ਆਊਗਾ ਹੁਣ ਫਿਰ ਆਗੇ ਨਾ ਸੁਪਨੇ ਜੀ ਤੁਸੀਂ ਹੁਣ ਐ ਆਉਂਦੇ ਇਹਨਾਂ ਤੇ ਸੁਪਨੇ ਫਿਰ ਉਹ ਨਹੀਂ ਪਹਿਲਾਂ ਕਦੇ ਸੁਪਨਾ ਆਇਆ ਉਹ ਦੂਜਾ ਰਾਜਾ ਆਪਣੇ ਕੋ ਹੰਕਾਰ ਚ ਹੀ ਫਿਰਦਾ ਰਹਿੰਦਾ ਬਦੰਦ ਉਹ ਤੁਰਦਾ ਹੀ ਆਇਆ ਆਇਆ ਇਥੇ ਯਾਰ ਕਿਹੜੀ ਗੱਲ ਐ ਮੈਲੇ ਬਣ ਗਿਆ ਮੈਂ ਤਿੰਨ ਵਾਰੀ ਦੋ ਵਾਰੀ ਐਮਪੀ ਰਿਆਂ ਆ ਪਰ ਮਾਤਮਾ ਨੇ ਮੁੱਖ ਮੰਤਰੀ ਬਣਾਤਾ ਮੈਂ ਤਾਂ ਨੀਵਾ ਹੋ ਕੇ ਤੁਰਦਾ ਯਾਰ ਉਹ ਐ ਤੁਰਦੇ ਕਬੱਡੀ ਪਾਉਣ ਜਾਂਦੇ ਆ ਲੋਕਾਂ ਕੇ ਨਹੀਂ ਲੋਕ ਲਾ ਲੈਣੇ ਥੱਲੇ ਫੇਰ ਹਾਂ ਡਰਾਮੇ ਕਰਨਾ ਐ ਡਰਾਮੇ ਵੋਟਾਂ ਵੇਲੇ ਹੁਣ ਤਾਂ ਤੁਹਾਡੇ ਪੈਰੀਂ ਹੱਥ ਲਾ ਗਿਆ ਹੋਣਾ ਕਈਆਂ ਦੇ ਤਾਂ ਜਿਹੜਾ ਬਜ਼ੁਰਗ ਮੂਹਰੋਂ ਆਉਂਦਾ ਹੋਵੇ ਤੁਰਿਆ ਪੈਰੀ ਪੈਨਾ ਤਾਇਆ ਜੀ ਉਹ ਤਾਇਏ ਨੂੰ ਵੀ ਨਹੀਂ ਪਤਾ ਹੁੰਦਾ ਇਹ ਕਿਹੜੇ ਪਿੰਡ ਵਾਲਾ ਭਤੀਜਾ ਆ ਗਿਆ ਓਏ ਉਹ ਕਹਿੰਦਾ ਮੈਨੂੰ ਤਾਂ ਪਿਛਲੇ ਕਈ ਸਾਲਾਂ ਤੋਂ ਕਿਸੇ ਨੇ ਜੀ ਕੇ ਹੀ ਨਹੀਂ ਆਹ ਕਿਹੜਾ ਤਾਇਆ ਜੀ ਵਾਲਾ ਆ ਗਿਆ ਇਹ ਐਂ ਠੀਕ ਹੁੰਦੇ ਆ ਇਹ ਜਦੋਂ ਜਦੋਂ ਮੈਂ ਲੜ ਰਿਹਾ ਸੀਗਾ 14 ਚ ਸੰਗਰੂਰ ਤੋਂ ਕਿਤੇ ਸੁਖਦੇਸ਼ ਸਿੰਘ ਢੀਂਡਸੇ ਨੇ ਪੈਰੀਂ ਹੱਥ ਲਾਤੇ ਕਿਸੇ ਬਜ਼ੁਰਗ ਦੇ ਕਹਿੰਦਾ ਪੈਰੀਂ ਪੈਨੇ ਬਜ਼ੁਰਗੋ ਉਹ ਬਜ਼ੁਰਗ ਕਹਿੰਦਾ ਜਾਉਂਦਾ ਰਹਾ ਉਹ ਭਗਵੰਤ ਮਾਨਾ ਮਾਂ ਦਾ ਸ਼ੇਰਾ ਜਵਾਨੀਆਂ ਮਾਣੇ ਜਾਉਂਦਾ ਰਹਿ ਨਜ਼ਾਰੇ ਲਿਆਤੇ ਢੀਂਡਸਾ ਸਾਹਿਬ ਨੇ ਸੋਚਿਆ ਨੀਗਾ ਕਮਜ਼ੋਰ ਲੱਗਦੀ ਐ ਮੈਨੂੰ ਕਿਤੇ ਭਗਵੰਤ ਮਾਨ ਸਮਝੀ ਬੈਠਾ ਐ ਉਹ ਕਹਿੰਦਾ ਬਜ਼ੁਰਗੋ ਮੈਂ ਭਗਵੰਤ ਮਾਨ ਨਹੀਂ ਹੈਗਾ ਮੈਂ ਸੁਖਦੇਸ਼ ਸਿੰਘ ਢੀਂਡਸਾ ਉਹ ਬਜ਼ੁਰਗ ਕਹਿੰਦਾ ਤੈਨੂੰ ਤਾਂ ਪਛਾਣ ਲਿਆ ਆ ਜਿਹੜੇ ਪੈਰੀਂ ਹੱਥ ਚ ਲਾਉਨੇ ਇਹ ਤਾਂ ਉਹਦੇ ਘਰ ਕੀ ਲਾਉਨੇ ਉਹ ਨਹੀਂ ਤਾਂ ਪਹਿਲਾਂ ਘਰੇ ਬੈਠੀ ਜਿੱਤ ਜਾਂਦੇ ਹੁੰਦੇ ਸੀ ਇਹ ਐਂ ਗੱਡੇ ਆ ਬਾਹਰ ਇਹ ਉਹ ਕਿਤੇ ਨਿਕਲਦੇ ਸੀ ਇਹ ਫੋਨਾਂ ਵੀ ਜਿੱਤ ਜਾਂਦੇ ਸੀ ਫੋਨਾਂ ਤਾਂ ਡਰਾਮਿਆਂ ਤੇ ਆ ਗਏ ਆਬ ਮੰਡੀ 'ਚ ਰਾਤ ਕੱਟੀ ਇੱਕ ਦਿਨ ਅਰੇ ਆ ਜੇ ਬੜੇ ਗਨੇ ਕਦੋਂ ਉਹ ਮੰਡੀ ਆਇਆ ਕਦੇ ਪਤਾ ਪਤਾ ਇਹਨੂੰ ਵੀ ਚਾਰ ਕੀ ਹੁੰਦਾ ਇਹਨੂੰ ਪਤਾ ਕਦੇ ਸੰਪਰਕਤਾ ਕੀ ਹੁੰਦਾ ਕਦੇ ਮੰਡੀ ਚ ਪਹਿਲਾਂ ਕਦੇ ਆਇਆ ਹੋਵੇ ਜਿੰਸ ਲੈ ਕੇ ਨਾ ਉਹੀ ਚਲੋ ਐ ਕਰਦੇ ਆ ਹੋਰ ਕੋਈ ਕੰਮ ਨਹੀਂ ਮੰਡੀ ਚ ਰਾਤ ਕੱਢਦੇ ਆ ਉਹਦੀ ਵੀਡੀਓ ਬਣਾਓ ਲੋਕਾਂ ਨੂੰ ਲੱਗੂਗਾ ਵਾਹ ਵਾਹ ਮੰਡੀ ਚ 13 ਸਾਲ ਹੋ ਗਏ ਐਮਐਲਏ ਬਣੇ ਕਦੇ ਮੰਡੀ ਚ ਰਾਤ ਕੱਟੀ ਭਲਾ ਮੰਡੀ ਚ ਰਾਤਾਂ ਕੱਢਦੇ ਡਰਾਮੇ ਕਰਦੇ ਆ ਹੁਣ ਮੰਡੀਆਂ ਨੂੰ ਰਾਤਾਂ ਕੱਟਣ ਵਾਲਾ ਬਣ ਗਿਆ ਗੰਗਾ ਗਏ ਤਾਂ ਗੰਗਾ ਰਾਮ ਜਮਨਾ ਗਏ ਤਾਂ ਜਮਨਾ ਦਾਸ ਵੀ ਮੰਡੀ 'ਚ ਰਾਤ ਕੱਟਣ ਨਾਲ ਆਪਣੇ ਹੱਕ 'ਚ ਹੋ ਜੂ ਉਹ ਗੱਲ ਹੋ ਗਈ ਡਾਕੂਆਂ ਨੇ ਇੱਕ ਬੱਸ ਘੇਰ ਲਈ ਡਾਕੂਆਂ ਨੇ ਬੱਸ ਘੇਰ ਲਈ ਪੁਰਾਣੇ ਜ਼ਮਾਨੇ ਦੀ ਗੱਲ ਐ ਸਾਰੀ ਬੱਸ ਲੁੱਟ ਕੇ ਸਵਾਰੀਆਂ ਨੂੰ ਲਾਇਨ ਚਲਾ ਲਿਆ ਡਾਕੂਆਂ ਸਰਦਾਰ ਕਹਿੰਦਾ ਨਾਂ ਪੁੱਛ-ਪੁੱਛ ਕੇ ਗੋਲੀ ਮਾਰੀ ਜਾਓ ਪਹਿਲੇ ਨੂੰ ਪੁੱਛਿਆ ਕੀ ਨਾਮ ਐ ਉਹ ਕਹਿੰਦਾ ਬਲਦੇਵ ਸਿੰਘ ਤੁਰਾ ਗੋਲੀ ਮਾਰੀ ਉਹਦੇ ਦੂਜੇ ਨੇ ਪੁੱਛਿਆ ਕੀ ਨਾਮ ਹੈ ਉਹ ਕਹਿੰਦਾ ਰਮੇਸ਼ ਕੁਮਾਰ ਥੋੜਾ ਗੋਲੀ ਮਾਰੀ ਉਹਦੇ ਤੀਜੀ ਕੋਈ ਮਾਤਾ ਖੜੀ ਸੀ ਕਹਿੰਦੇ ਮਾਤਾ ਜੀ ਕੀ ਨਾਮ ਹੈ ਉਹ ਕਹਿੰਦੀ ਪੁਸ਼ਪਾ ਦੇਵੀ ਡਾਕੂਆ ਸਰਦਾਰ ਕਹਿੰਦਾ ਨਾ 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 ਓਏ ਗੋਲੀ ਨਹੀਂ ਮਾਰਨੀ ਮੇਰੀ ਮਾਂ ਦਾ ਨਾਮ ਪੁਸ਼ਪਾ ਸੀ ਓਏ ਓਏ ਮੈਨੂੰ ਬੜਾ ਪਿਆਰ ਦਿੰਦੀ ਹੁੰਦੀ ਸੀ ਮੈਨੂੰ ਯਾਦ ਆ ਗਈ ਮੇਰੀ ਮਾਂ ਦੀ ਇਹ ਤੇ ਗੋਲੀ ਨਹੀਂ ਮਾਰਨੀ ਉਦੋਂ ਅੱਗੇ ਰਾਜੇ ਬੜਿੰਗ ਵਰਗਾ ਖੜਾ ਸੀ ਉਹਨੂੰ ਪੁੱਛਿਆ ਤੇਰਾ ਕੀ ਨਾਮ ਹੈ ਕਾ ਨਾਂ ਤਾਂ ਮੇਰਾ ਰਾਜਾ ਬੜਿੰਗਾ ਜੀ ਉਹ ਗਿੱਦੜਵਾਏ ਵਾਲੇ ਪਾਸੇ ਮੈਨੂੰ ਸਾਰੇ ਪੁਸ਼ਪਾ ਪੁਸ਼ਪਈ ਕਹਿੰਦੇ ਆ ਜੀ ਉਹ ڈاکੂਆਂ ਦਾ ਸਰਦਾਰ ਕਹਿੰਦਾ ਚਾਰ ਗੋਲੀਆਂ ਵੱਧ ਮਾਰੋ ਮੇਰੀ ਮਾਂ ਦਾ ਨਾਂ ਬਦਨਾਮ ਕਰਦਾ ਇਹ ਇਹ ਨੇ ਪੁਸ਼ਪਾ ਹੋਰੀਏ ਮੰਡੀਆਂ 'ਚ ਰਾਤਾਂ ਕੱਟਣ ਵਾਲੇ ਜਾਣਦੇ ਇਹਨਾਂ ਨੂੰ ਅਸੀਂ ਮੰਡੀਆਂ 'ਚ ਰਾਤਾਂ ਕੱਟਣ ਵਾਲੇ ਸੋ ਵੀਰੋ ਇਹਨਾਂ ਤੇ ਯਕੀਨ ਨਾ ਕਰੋ ਉਹ ਉਰਦੂ ਬੋਲ ਕੇ ਚਲੇ ਗਿਆ ਇੱਕ ਮਨਪੀਤ ਬਾਦਲਾ ਮੈਂ ਬਥੇਰਾ ਕਹਿੰਦਾ ਨੇ ਮੈਂ ਨਾਲ ਹੀ ਰਿਹਾ ਵੀ ਮੈਂ ਪੰਜਾਬੀ ਦੇ ਬੜੇ-ਬੜੇ ਸ਼ਾਇਰ ਪਏ ਨੇ ਮੈਂ ਪੰਜਾਬੀ ਦੇ ਸ਼ੇਅਰ ਦੇ ਦਿੰਨਾ ਪੰਜਾਬੀ ਬੋਲ ਲਿਆ ਕਰੋ ਜੀ ਨਹੀਂ ਸਮਝ ਆਉਂਦੀ ਲੋਕਾਂ ਨੂੰ ਨਾ ਜਿਉਂ ਹੀ ਬੋਲਣਾ ਗੁਰਦਸ਼ੇ ਮਹਿਫਲੇ ਖਰੂਸ ਲੋਕਾਂ ਨੇ ਪਤਾ ਨਹੀਂ ਕੀ ਕਹਿ ਗਿਆ ਯਾਰ ਕਹਿ ਗਿਆ ਕੁਛ ਅੱਜ ਯਾਰ ਲੋਕਾਂ ਦੀ ਬੋਲੀ ਬੋਲ ਲੋ ਯਾਰ ਲੋਕਾਂ ਦੀ ਬੋਲੀ ਨਹੀਂ ਬੋਲਦੇ ਸੀ ਕਿਉਂਕਿ ਲੋਕਾਂ ਦੀ ਬੋਲੀ ਆਉਂਦੀ ਹੋਈ ਨਹੀਂ ਪੜੇ ਤਾਂ ਪਹਾੜਾਂ ਵਾਲੇ ਸਕੂਲਾਂ 'ਚ ਐ ਉੱਥੇ ਕਿਤੇ ਲੋਕਾਂ ਦੀ ਬੋਲੀ ਸੀ ਆਪਾਂ ਸਰਕਾਰੀ ਆਣੇ ਸਰਕਾਰੀ ਸਕੂਲਾਂ ਨੇ ਆਪਾਂ ਤਾਂ ਹੈਡਮਾਸਟਰਾਂ ਨੇ ਸਾਹਬ ਵਾਲੇ ਮਾਸਟਰ ਨੇ ਕਦੇ ਹਿੰਦੀ ਵਾਲੇ ਨੇ ਆਉਣ ਸਰਗਾ ਕੰਨ ਫੜ ਬਈ ਸਬੀਰੋ ਇਨੰਤ ਕੋਲੇ ਇੱਕ ਵਾਰੀ ਕੀ ਹੋਇਆ ਜਦੋਂ ਮੈਂ ਬਟਿੰਡੇ ਸੀਗੇ ਸੀ ਪੀਪਲ ਪਾਰਟੀ ਵੱਲੋਂ ਜਿੱਦ ਦੇ ਜਗਦੀਸ਼ ਭੋਲੇ ਨੇ ਜਿਸ ਦਿਨ ਨਾਮ ਲਿਆ ਨਾ ਉਹਦਾ ਮਜੀਠੀ ਦਾ ਚਿੱਟੇ ਚ ਉਹਦੇ ਬਠਿੰਡੇ ਸੀ ਅਸੀਂ ਤਾਂ ਮਨ ਪੱਤਰਕਾਰ ਆ ਗਏ ਮਨਪੀ ਬਾਦਲ ਜੀ ਨੂੰ ਪੁੱਛਣ ਲੱਗ ਗਏ ਵੀ ਜਗਦੀਸ਼ ਭੋਲੇ ਨੇ ਮਜੀਠੀ ਦਾ ਨਾਮ ਲੇਤਾ ਜੀ ਕੀ ਕਹਿਣਾ ਚਾਹੋਗੇ ਤਾਂ ਮਨਪੀ ਬਾਦਲ ਕਹਿੰਦਾ ਜਦੋਂ ਫਰਾਂਸ ਚ ਕ੍ਰਾਂਤੀ ਆਈ ਸੀ ਨਾ ਉਸ ਵੇਲੇ ਜਿਹੜਾ ਪਲਟਾ ਉਹ ਕਹਿੰਦੇ ਜਗਦੀਸ਼ ਭੋਲੇ ਨੇ ਨਾਂ ਲੇਤਾ ਮਜੀਠੀਏ ਦਾ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕਹਿੰਦਾ ਜਦੋਂ ਸਕਾਟਲੈਂਡ ਚ ਤਖਤਾ ਪਲਟਿਆ ਨਾ ਉਦੋਂ ਰਾਜੇ ਨੇ ਗੱਲ ਉਹ ਕਹਿੰਦੇ ਜੀ ਜਗਦੀਸ਼ ਭੋਲੇ ਨੇ ਨਾਂ ਲਹਿਤਾ ਮਜੀਠੀਏ ਦਾ ਧਰਤੀ ਲਹੂ ਮੰਗਦੀ ਐ ਜੀ ਉਹ ਕਹਿੰਦੇ ਬਾਅਦ ਚ ਦੇ ਲਾਂਗੇ ਧਰਤੀ ਨੂੰ ਲਹੂ ਪਹਿਲਾਂ ਇਹ ਦੱਸ ਦੋ ਜਗਦੀਸ਼ ਭੋਲੇ ਨੇ ਨਾਂ ਲਹਿਤਾ ਮਜੀਠੀਏ ਦਾ ਸਾਡੇ ਅਖਬਾਰਾਂ ਵਾਲਿਆਂ ਦੇ ਫੋਨ ਆਈ ਜਾਂਦੇ ਉਹ ਛਾਪਣ ਨੂੰ ਖੜੇ ਖੜੇ ਐ ਕੀ ਕਹਿਣਾ ਚਾਹੋਂਗੇ ਅਲਾਮਾ ਕਬਾਲ ਨੇ ਲਿਖਿਆ ਕਾਫਲੇ ਲੁਟੇ ਰਹਿਜਨੋਂ ਕੇ ਰਹਿਮ ਜੀਨ ਕਰਾਓ ਫੂਸ ਉਹ ਕਹਿੰਦੇ ਜਗਦੀਸ਼ ਪੋਲੇ ਨੇ ਨਾਂ ਲਹਿਤਾ ਜੀ ਚਿੱਟੇ ਚ ਮਜੀਠੀਏ ਦਾ ਜਦੋਂ ਫਲਸਤੀਨ ਚ ਕ੍ਰਾਂਤੀ ਆਈ ਹੈ ਨਾ ਯਾਸੇ ਤਰਾਫਾਤ ਐਨਾ ਸੁਣ ਕੇ ਚਲੇ ਗਈ ਪੱਤਰਕਾਰ ਚਲੇ ਗਏ ਅਸੀਂ ਵੀ ਚਲੇਗੇ ਬਾਦਲਪਿੰਡ ਉਧਰ ਹੀ ਰਹਿਣਾ ਸੀ ਅਗਲੇ ਦਿਨ ਇਧਰ ਐਨਾ ਪਿੰਡਾਂ ਚ ਆਉਣਾ ਸੀ ਤੇ ਸਵੇਰੇ ਨੂੰ ਚਾਹ ਜੀ ਪੀਣ ਲੱਗੇ ਸਾਰੇ ਬੈੱਡ ਤੇ ਅਖਬਾਰ ਜੇ ਖੰਡਾਈ ਬੈਠਾ ਮਨਪ੍ਰੀਤ ਬਾਦਲ ਟ੍ਰੈਕਸੂਟ ਜਪਾਇਆ ਹੈ ਮੈਨੂੰ ਕਹਿੰਦਾ ਮਾਨ ਸਾਹਿਬ মিডিਆ ਸਾਥ ਨਹੀਂ ਦੇ ਰਿਹਾ ਬਿਲਕੁਲ ਵੀ ਮੈਂ ਕੀ ਹੋ ਗਈ ਕਹਿੰਦਾ ਕੱਲ੍ਹ ਵਾਲੀ ਜਿਹੜੀ ਆਪਣੀ ਪ੍ਰੈਸ ਕਾਨਫਰੰਸ ਸੀ ਬਠਿੰਡੇ ਵਾਲੀ ਮਾ ਕਿਸੇ ਅਖਬਾਰ ਨੇ ਨਹੀਂ ਛਾਪੀ ਮੈਂ ਕਿ ਜੋ ਜਗਦੀਸ਼ ਭੋਲੇ ਤੇ ਮਜੀਠੀਏ ਬਾਰੇ ਪੁੱਛਦੇ ਸੀ ਉਹ ਤੁਸੀਂ ਦੱਸਿਆ ਨਹੀਂ ਬਾਕੀ ਫਲਸਤੀਨ ਦੀਆਂ ਖਬਰਾਂ ਬਠਿੰਡੇ ਦੇ ਖਵਾਰਾਂ ਚ ਲੱਗਦੀਆਂ ਨਹੀਂ ਹੋਈਆਂ ਆ ਇਹਨਾਂ ਦਾ ਹਾਲ ਹੈ ਉਹ ਤੁਸੀਂ ਇੱਥੇ ਦੱਸੋ ਯਾਰ ਨੌਕਰੀ ਦੇਵੋਗੇ ਕਿ ਨਹੀਂ ਅੱਜ ਰਾਤ ਨੂੰ ਚੁੱਲ੍ਹੇ 'ਚ ਅੱਗ ਬਲੂਗੀ ਕਿ ਨਹੀਂ ਉਹ ਬਿਜਲੀ ਦੇ ਬਿੱਲ ਜ਼ੀਰੋ ਕਰ ਦੋਗੇ ਕਿ ਨਹੀਂ ਉਹ ਖੇਤਾਂ ਵਾਲੀ 10-11 ਘੰਟੇ ਆਊਗੀ ਕਿ ਨਹੀਂ ਇੱਥੇ ਫੈਕਟਰੀਆਂ ਆਉਣਗੀਆਂ ਸਾਡੇ ਜਵਾਕਾਂ ਨੂੰ ਕੰਮ ਮਿਲੂ ਜਾਂ ਨਹੀਂ ਆਹ ਦੱਸ ਦੋ ਲੱਗੇ ਹੋਰ ਹੀ ਬੋਲੀਆਂ ਬੋਲਣ ਸੋ ਵੀਰੋ ਆ ਪਿੰਡਾਂ ਦੀ ਤਰੱਕੀ ਵਾਸਤੇ ਜੋ ਕਹੋਗੇ हाजर हूं कोई गल नहीं ढाई साल पहला उक गए कोई गल नहीं हम ढाई रह गए उदू अगले भी मिल जाएंगे कोई नहीं चंगे काम करा अगले भी दे देंगे पर इन्ना कह जिमें आप कहने भी धुंधा तो पहला पहला लैंटर पा लीए मिस्त्री तो बता दो बधा दो ਦੋਵੇਂ ਸਟਰੀਬੜਾ ਨੇ ਆਪਾਂ ਚਾਰ ਇੱਕ ਦਾ ਮਸਾਲਾ ਕਰ ਦੋ ਕਰ ਦਿੰਨੇ ਆਂ ਵੀ ਚੱਕ ਦੇ ਗੇਰਾ ਕੇ ਗੇਰਾ ਲੈਂਟਰ ਤੇ ਲੈ ਜਾ ਬਸ ਧੁੰਦਾ ਤੋਂ ਪਹਿਲਾਂ ਪਹਿਲਾਂ ਤਾਂ ਵੀਰੋਂ ਉਵੇਂ ਜਿਵੇਂ ਆਪਾਂ ਕਰਾਂਗੇ ਜਿਹੜੇ ਢਾਈ ਆਪਾਂ ਪਿੱਛੇ ਰਹਿ ਗਏ ਸਪੀਡ ਡਬਲ ਕਰ ਦਾਂਗੇ ਨਜ਼ਾਰਾ 5 ਸਾਲ ਵਾਲਾ ਹੀ ਆਊਗਾ ਫਿਰ ਸੂਇਸ ਕਰਕੇ ਤੁਹਾਡੇ ਕੋਲੇ ਆਇਆ ਆਪਣਾ ਚੋਣ ਨਿਸ਼ਾਨੀ ਬੜਾ ਵਧੀਆ ਮਾਵਾ ਭੈਣਾਂ ਨੂੰ ਤਾਂ ਦੱਸਣ ਦੀ ਲੋੜ ਵੀ ਨਹੀਂ ਪੈਂਦੀ ਵਿਚੋਂ ਨਿਸ਼ਾਨ ਕੀਏ ਤਾਂ ਤੜਕੇ ਤੜਕੇ ਨੇ ਰੇਚ ਵੀ ਪਾੜ ਲੈਂਦੀਆਂ ਨੇ 5 ਵਜੇ ਵੀ ਕਿੱਥੇ ਜੇ ਪਿਆ ਤੁਸੀਂ ਬਾਲੇ ਖੁਸ਼ ਨਾ ਹੋ ਜੇ ਲੋਡ ਪੈ ਜੇ ਹਜੇ ਵੇਲੇ ਵੀ ਪਾੜ ਲੈਂਦੀਆਂ ਕਿੱਥੇ ਜੇ ਪਿਆ ਉਹ ਅੱਡ ਗੱਲ ਹੈ ਕਿ ਸਵੇਰ ਵਾਲੀ ਸਫਾਈ ਇੱਧਰਲੇ ਪਾਸਿਓਂ ਫੜ ਕੇ ਕਰਨੀ ਪੈਂਦੀ ਆ ਆਥਨ ਵਾਲੀ ਦੂਜੇ ਪਾਸਿਓਂ ਫੜ ਕੇ ਕਰਨੀ ਪੈਂਦੀ ਹੈ ਕਰਦਾ ਸਫਾਈ ਹੋਈ ਆ ਉਹ ਤਾਂ ਸਫਾਈ ਕਰ ਦੋ ਡਿੰਪੀ ਤੁਹਾਡਾ ਆਪਣਾ ਥੋਡੇ ਨਾਲ ਖੜਨ ਵਾਲਾ ਬੰਦਾ ਕਾਮਯਾਬੀ ਭਾਵੇਂ ਦੋ ਵਾਰ ਨਹੀਂ ਮਿਲੀ ਪਰ ਫਿਰ ਵੀ ਨਾਲ ਖੜਾ ਹੈ ਇਹੋ ਜਿਹੇ ਬੰਦੇ ਲੱਭੋ ਜਿਹੜੇ ਕਹਿੰਦੇ ਨਹੀਂ ਜੋ ਮਰਜੀ ਹੈ ਲੋਕਾਂ ਨੇ ਜਿਹੜਾ ਸਾਥ ਦਿੱਤਾ ਸੀ ਉਹਨਾਂ ਦੇ ਨਾਲ ਖੜਾਂਗੇ ਇਹ ਨਹੀਂ ਹੈਗਾ ਵੀ ਜੇ ਨਹੀਂ ਜਿੱਤੇ ਚਲੋ ਕਿਧਰੇ ਹੋਰ ਚੱਲਦੇ ਆਂ ਇੱਧਰ ਨੂੰ ਚੱਲਦੇ ਆਂ ਉੱਧਰ ਨੂੰ ਚੱਲਦੇ ਆਂ ਉਹ ਕੰਮ ਨਹੀਂ ਆ ਆ ਜਿਹੜੇ ਰਾਜਾ ਬੜਿੰਗਾ ਉਹ ਲੁਧਿਆਣੇ ਜਾ ਵੜਿਆ ਲੁਧਿਆਣੇ ਜਾ ਕੇ ਕਹਿੰਦਾ ਹੁਣ ਮੈਂ ਘਰ ਇੱਥੇ ਲਾਉਂ ਮੈਂ ਤਾਂ ਇੱਥੇ ਰਿਹਾ ਕਰੂੰ 15 20 ਦਿਨਾਂ ਬਾਅਦ ਇੱਥੇ ਆ ਕੇ ਕਹਿੰਦਾ ਹੁਣ ਮੈਂ ਗਿੱਜੜਵਾਹੀ ਰਿਹਾ ਕਰੂੰ ਇੱਕ ਤਾਂ ਹੁੰਦਾ ਚੱਕਮਾਂ ਚੁੱਲਾ ਚਲੋ ਚੱਕਮਾਂ ਚੁੱਲਾ ਇੱਕ ਪਾਸੇ ਚਾ ਚੱਥਾ ਨੂੰ ਚੱਕ ਕੇ ਦੂਜੇ ਪਾਸੇ ਧਰ ਦੋਗੇ ਉੱਥੇ ਪਿਆ ਤਾਂ ਰਹਿੰਦਾ ਇਹਨਾਂ ਦਾ ਚੁੱਲਿਆਂ ਨੂੰ ਟਾਇਰ ਲਵਾ ਰੱਖੇ ਨੇ ਮਾਂ ਦੇ ਪੁੱਤਾਂ ਨੇ ਕਦੇ ਇੱਕ ਦਿਨ ਨੂੰ ਮੋੜ ਲੈਂਦੇ ਨੇ ਚੁੱਲੇ ਨੂੰ ਕਦੇ ਇੱਧਰ ਨੂੰ ਮੋੜ ਲੈਂਦੇ ਨੇ ਇਹਨਾਂ ਚੱਕਮੇ ਚੁੱਲਿਆਂ ਤੋਂ ਬਚੋ ਵੀਰੋ ਇਹਨਾਂ ਤੋਂ ਬਚੋ ਆਉਣ ਵਾਲੀ 20 ਤਰੀਕ ਨੂੰ ਬਸ ਅੱਜ ਵੋਟਾਂ ਪੈ ਜਾਣੀਆਂ ਸੀ ਕੰਮ ਹੋਣ ਨੂੰ ਕਰ ਦੇਣਾ ਸੀ ਤੁਸੀਂ ਮੈਨੂੰ ਪਤਾ ਥੋੜਾ ਵਾਹਿਗੁਰੂ ਦੱਸ ਦੱਸ ਆ ਦੇਖੋ ਜਦੋਂ ਆਪਾਂ ਗੱਲ ਕਰੀ ਗੁਰੂ ਸਾਹਿਬ ਦਾ ਨਾਮ ਆ ਗਿਆ ਬਸ ਨੀਤਾ ਨਮਰਾਦਾ ਨੇ ਸੋ ਮੈਂ ਨਹੀਂ ਚਾਹੁੰਦਾ ਕਿ ਆਪਾਂ ਸੱਚ ਦੀ ਧੁਰ ਦੀ ਬਾਣੀ ਦੇ ਵਿੱਚ ਕੋਈ ਵਿਗਨ ਪਾਈਏ ਜਾਂ ਕੋਈ ਪੌ ਕਰੀਏ ਦੋਨੇ ਹੱਥ ਉੱਪਰ ਚਾ ਕੇ ਦੋ ਨਾਰੇ ਲਾ ਕੇ ਹੌਸਲਾ ਵਧਾ ਦਿਓ ਇਨਕਲਾਬ ਬੋਲੇ ਸੋਨਿਆਨ